ਉਹ ਬੈਠਾ ਈ ਉਹ, ਇਹਨੂੰ ਸਮਝਾਉਣਾ ਥੋੜਾ ਜਿਹਾ ਵੀ ਪੁੱਤ, ਜਿੱਦਾਂ ਦੀ ਸਿਚੁਏਸ਼ਨ ਹੋਏ ਉਹਦੇ ਹਿਸਾਬ ਨਾਲ ਵੀ ਚੱਲਣਾ ਪੈਂਦਾ ਕਈ ਵਾਰੀ, ਤੇ ਕੋਈ ਗੱਲ ਨਹੀਂ। ਹਾਂ ਪੁੱਤ, ਕੀ ਕਰਨ ਡਿਆ ਇੱਥੇ?
ਕੁਛ ਨਹੀਂ ਡੈਡੀ, ਆਹ ਫੋਨ ਆਉਣ ਡਿਆ ਸੀ ਕਿਸੇ ਮੁੰਡੇ ਦਾ ਤੇ ਉਹਦੇ ਨਾਲ ਗੱਲ ਕਰਦਾ ਕਰਦਾ ਹੁਣ ਆ ਗਿਆ।
ਚੱਲ ਆ ਮੋਬਾਈਲ ਛੱਡ।
ਹਾਂਜੀ।
ਤੇ ਥੋੜੀ ਜਿਹੀ ਮੇਰੀ ਗੱਲ ਸੁਣ।
ਹਾਂਜੀ, ਹਾਂਜੀ।
ਮੈਂ ਕਹਿਣ ਡਿਆ ਪੁੱਤ ਵੀ ਜ਼ਮਾਨਾ ਬੜਾ ਖਤਰਨਾਕ ਚੱਲਣ ਡਿਆ ਵਾ। ਤੈਨੂੰ ਪਤਾ ਵਾ ਵੀ ਅੱਜ ਕੱਲ੍ਹ ਉਦੋਂ ਹੀ ਪਤਾ ਲੱਗਦਾ ਮਾਂ ਪਿਓ ਨੂੰ ਜਦੋਂ ਲੋਕੀ ਜਾ ਕੇ ਤੇ ਵਿਆਹ ਕਰਾ ਲੈਂਦੇ ਆ ਬਾਹਰ ਅੰਦਰ। ਗੱਲ ਤੇ ਪੁੱਤ ਇੰਨੀ ਕੁ ਹੈ ਨਾ ਕਿ ਮੁੰਡਾ ਸਾਡੀ ਕੁੜੀ ਨੂੰ ਪਸੰਦ ਕਰਦਾ ਤੇ ਕੁੜੀ ਸਾਡੀ ਉਹਨੂੰ ਪਸੰਦ ਕਰਦੀ ਹੈ, ਹਨਾ? ਤੇ ਜੇ ਆਪਾਂ ਰਿਸ਼ਤਾ ਕਰੀਏ ਉਦੋਂ ਵੀ ਤੇ ਆਪਾਂ ਪੁੱਛਣਾ ਹੀ ਆ ਨਾ ਕਿ ਕੁੜੀਏ ਤੂੰ ਦੱਸ ਤੈਨੂੰ ਮੁੰਡਾ ਪਸੰਦ ਆ, ਤੇ ਮੁੰਡੇ ਨੂੰ ਵੀ ਪੁੱਛਣੇ ਆ ਕਿ ਤੈਨੂੰ ਕੁੜੀ ਪਸੰਦ ਆ। ਪਸੰਦ ਦਾ ਮਤਲਬ ਇਹ ਹੁੰਦਾ ਵੀ ਇਹਨਾਂ ਦੀ ਉਮਰ ਵਧੀਆ ਲੰਘ ਜੂਗੀ, ਸਲੂਕ ਨਾਲ ਰਹਿਣਗੇ, ਜ਼ਬਰਦਸਤੀ ਕੋਈ ਨਹੀਂ ਗੀ। ਇਹੋ ਗੱਲ ਹੁੰਦੀ ਆ ਨਾ?
ਹਾਂਜੀ। ਪਰ ਇਹ ਨਾ, ਮੇਰੀ ਗੱਲ ਸੁਣੋ ਡੈਡੀ, ਉਹ ਤੇ ਠੀਕ ਆ, ਇੱਕ ਅਸੀਂ ਆਪ ਵੇਖਣਾ ਕਿ ਜਾਂ ਇੱਕ ਉਹਨਾਂ ਆਪ ਵੇਖਣਾ? ਅਸੀਂ 20 ਚੀਜ਼ਾਂ ਵੇਖਣੀਆਂ ਬੰਦੇ ਦੇ ਅੱਗੇ ਪਿੱਛੇ ਘੁੰਮ ਕੇ, ਉਹਦੇ ਪਿੰਡੋਂ ਪੁੱਛ ਪੜਤਾਲ ਕਰਕੇ।
ਮੇਰੀ ਗੱਲ ਤੇ ਸੁਣ ਲਾ, ਮੈਂ ਸਾਰੀ ਗੱਲ ਕਰ ਲਈ ਆ। ਵੇਖਾਂਗੇ ਅਸੀਂ ਸਾਰਾ ਕੁਝ, ਜੇ ਸਾਰਾ ਕੁਝ ਸਹੀ ਹੋਊਗਾ ਰਿਸ਼ਤਾ ਆਪਾਂ ਫੇਰ ਹੀ ਕਰਾਂਗੇ, ਠੀਕ ਆ ਕਿ ਨਹੀਂ? ਤੇ ਜੇ ਸਹੀ ਨਾ ਹੋਊਗਾ ਤੇ ਫੇਰ ਨਹੀਂ ਕਰਦੇ।
ਚਲੋ, ਉਹ ਤੇ ਤੁਹਾਡੀ ਗੱਲ ਠੀਕ ਆ, ਫਿਰ ਤੁਸੀਂ ਕਰਨਾ ਜੋ ਕਰਨਾ ਵਾ। ਪਰ ਡੈਡੀ, ਜ਼ਿਆਦਾ ਮੈਂ ਪਤਾ ਕਿਉਂ ਪਾਬੰਦੀ ਲਾਈ ਇੱਥੇ ਵੀ ਉਦਣ ਮੇਰਾ ਤੇ ਅਚਾਨਕ ਖਿਆਲ ਪਿਆ ਤੇ ਮੈਂ ਲੰਘਿਆ, ਅੱਡੇ ਤੇ ਖਲੋਤੀਆਂ ਸੀਗੀਆਂ ਉੱਥੇ, ਤੇ ਮੈਂ ਅਚਾਨਕ ਲੰਘਿਆ ਤੇ ਮੇਰਾ ਖਿਆਲ ਪੈ ਗਿਆ ਮੇਰੇ ਯਾਰ ਦੋਸਤ ਉੱਥੇ ਆ, ਤੇ ਕੀ ਗੱਲ ਅੱਡੇ ਵਾਲਿਆਂ ਨੇ ਉੱਥੇ ਨਾ ਵੇਖਿਆ ਹੋਊਗਾ, ਉਹ ਕੀ ਸੋਚਣਗੇ?
ਹੈ ਤੇ ਗੱਲ ਤੇ ਆ ਤੇਰੀ ਠੀਕ, ਪਰ ਕਰੀਏ ਕੀ ਹੁਣ? ਹੁਣ ਕਿਹੜਾ ਜ਼ਮਾਨਾ ਚੱਲਣ ਡਿਆ ਵਾ।
ਤੇ ਫੋਨ ਚਲਾਉਣੋਂ ਹਲੇ ਨਹੀਂ ਹਟਣ ਡਈ ਉਹ।
ਬਾਕੀ ਜਿੱਦਾਂ ਤੂੰ ਉਹਨੂੰ ਅੰਦਰ ਬੰਦ ਕੀਤਾ ਨਾ, ਇਹ ਕੰਮ ਮੁੜ ਕੇ ਨਾ ਕਰੀਂ, ਇਹ ਗੱਲ ਬੜੀ ਮਾੜੀ ਹੈ। ਜੇ ਸਾਰਾ ਕੁਝ ਠੀਕ ਹੋਏਗਾ ਕਰ ਦਾਂਗੇ, ਤੇ ਜੇ ਨਾ ਕੁਝ ਠੀਕ ਹੋਇਆ ਤੇ ਫਿਰ ਉਹਨੂੰ ਇੱਕੋ ਵਾਰੀ ਬਹਾਲ ਕੇ ਇਹ ਗੱਲ ਦੱਸ ਦਾਂਗੇ ਵੀ ਤੇਰੀ ਜ਼ਿੰਦਗੀ ਖਰਾਬ ਹੋ ਜਾਣੀ ਓ ਤੇ ਅਸੀਂ ਉੱਥੇ ਤੇਰਾ ਕੋਈ ਵਿਆਹ ਨਹੀਂ ਕਰਨਾ, ਤੇ ਜੇ ਜ਼ਬਰਦਸਤੀ ਕਰੂਗੀ ਨਾ ਤੇ ਸਾਡਾ ਤੇਰਾ ਕੋਈ ਰਿਸ਼ਤਾ ਨਹੀਂ, ਠੀਕ ਆ?
ਚਲੋ ਵੇਖ ਲਓ, ਤੁਸੀਂ ਸਿਆਣੇ ਹੋ।
ਫਿਰ ਉਹ ਜਾਣੇ ਤੇ ਉਹਦਾ ਕੰਮ ਜਾਣੇ, ਫਿਰ ਆਪਾਂ ਉਹਨੂੰ ਕਰ ਦਾਂਗੇ ਬੇਦਖਲ, ਦੋ ਹੀ ਗੱਲਾਂ ਵਾ।
ਤੇ ਆਪਾਂ ਪਤਾ ਪੁਤਾ ਕਰ ਲਈਏ, ਤਸੱਲੀ ਕਰ ਲਈਏ ਸਾਰੀ, ਤੇ ਜੇ ਠੀਕ ਹੋਊ ਤਾਂ ਕਰ ਦਾਂਗੇ, ਕੋਈ ਗੱਲ ਨਹੀਂ। ਤੇ ਜੇ ਨਾ ਠੀਕ ਹੋਊਗਾ ਤੇ ਰਿਸ਼ਤਾ ਬਿਲਕੁਲ ਨਹੀਂ ਕਰਨਾ।
ਚਲੋ ਕੋਈ ਨਹੀਂ, ਤਸੱਲੀ ਪਰ ਮੈਂ ਕਰੂੰਗਾ ਆਪਣੇ ਹਿਸਾਬ ਨਾਲ।
ਤੈਨੂੰ ਮੈਂ ਨਾਲ ਹੀ ਖੜੂੰਗਾ।
ਬਸ ਠੀਕ।
ਮੈਂ ਇਕੱਲਾ ਥੋੜਾ ਚੱਲ ਚੱਲਿਆ।
ਆਹੋ।
ਠੀਕ ਆ।
ਕਿਉਂਕਿ ਅੱਜ ਕੱਲ੍ਹ ਤੁਹਾਨੂੰ ਪਤਾ ਮੁੰਡੇ ਕੁੜੀਆਂ ਨੂੰ ਇਦਾਂ ਝੂਠ ਝਾਠ ਬੋਲ ਕੇ ਨਾ ਆਪਣੇ ਮਗਰ ਲਾ ਲੈਂਦੇ ਆ।
ਮੈਂ ਤੇਰੀ ਸਾਰੀ ਗੱਲ ਜਾਣਦਾ, ਮੇਰੀ ਦਾੜ੍ਹੀ ਚਿੱਟੀ ਹੋ ਗਈ ਆ। ਮੈਂ ਪਿਓ ਵਾਂ ਉਹਦਾ ਵੀ ਤੇ ਤੇਰਾ ਵੀ। ਮੈਂ ਮਾੜਾ ਨਹੀਂ ਸੋਚੂੰਗਾ ਕਿਸੇ ਦਾ ਵੀ, ਠੀਕ ਆ ਕਿ ਨਹੀਂ? ਚਲ ਆ ਚੱਲੀਏ ਘਰ ਨੂੰ, ਤੇ ਹੁਣ ਇਹੋ ਜਿਹਾ ਕੰਮ ਨਾ ਕਰੀਂ ਕੋਈ।
ਨਹੀਂ, ਚਲੋ ਠੀਕ ਆ, ਜੇ ਤੁਸੀਂ ਕਹਿਣ ਡਏ ਹੋ ਤੇ ਫਿਰ ਜਿੱਦਾਂ ਤੁਸੀਂ ਕਹੋਗੇ।
ਚੱਲ ਕੱਪੜੇ ਵੀ ਧੁੱਪ ਗਏ ਆ ਤੇ ਰਸੋਈ ਦਾ ਕੰਮ ਵੀ ਮੁੱਕ ਗਿਆ, ਹੁਣ ਘੜੀ ਆਰਾਮ ਕਰ ਲੈਨੀ ਆ। ਸਾਰਾ ਦਿਨ ਲੰਘ ਜਾਂਦਾ ਬਸ ਇਦਾਂ ਹੀ।
ਉਹ ਮੇਰੀ ਗੱਲ ਸੁਣ, ਉਹ ਲੀੜੇ ਧੋਣ ਲੱਗਿਆ ਵੇਖ ਤੇ ਲਿਆ ਕਰ ਵੀ ਉਹ 'ਚ ਪੈਸੇ ਹੈਗੇ ਥੋੜੇ ਬਹੁਤੇ ਪਏ।
ਕੀ ਤੁਸੀਂ ਬੋਲਣ ਡੈ ਪਏ ਜੇ ਆਉਂਦਿਆਂ ਮੈਨੂੰ?
ਹੈਂ? ਮੈਨੂੰ ਤੇ ਵੇਖ ਕੇ ਅੱਗ ਲੱਗ ਗਈ ਆ। ਨਾਲੇ ਉਹ ਲੀੜੇ ਧੋਣ ਵਾਲੇ, ਤੂੰ ਰੋਜ਼ ਸਫਾਈ ਧੋਈ ਜਾਂਦੀ, ਧੋਈ, ਜਿਹੜਾ ਕਾਬੂ ਤੇਰੇ ਹੁੰਦਾ ਵਾ। ਹੈਂ?
ਅਸਲ 'ਚ ਨਾ ਤੁਸੀਂ ਚੜ੍ਹ ਗਏ ਜੇ ਭੂਏ, ਹੈਂ? ਤੁਹਾਡੇ ਕੱਪੜੇ ਨਾ ਨਾ ਧੁੱਪਣ ਤੇ ਕਹਿ ਕਹਿ ਕੇ ਧਵਾਓ ਵੀ ਆਹ ਮੇਰਾ ਧੋ ਦੇ, ਤੇ ਫੇਰ ਆਵੇ ਮਜ਼ਾ ਤੁਹਾਨੂੰ, ਠੀਕ ਆ ਨਾ? ਨਾਲੇ ਜਿਹੜੇ ਪੈਸਿਆਂ ਦੀ ਗੱਲ ਕਰਨ ਡਏ ਜੇ ਨਾ, ਉਹ ਪੈਸੇ ਮੈਂ ਕੱਢ ਲਏ ਆ। ਐਡੀ ਮੈਂ ਪਾਗਲ ਨਹੀਂ ਜਿਹੜੀ ਪਾਗਲ ਸਮਝਿਆ ਤੁਸੀਂ ਮੈਨੂੰ।
ਉਹ ਮੈਂ ਪਾ ਕੇ ਜਾਣਾ ਸੀ ਤੇ ਉਹ ਤਾਰਾਂ ਭਰੀਆਂ ਤੂੰ ਸਾਰੀਆਂ।
ਤੇ ਮਾੜਾ ਕਰਤਾ, ਸਫਾਈ ਕਰਤੀ ਆ। ਗੰਦੇ ਕੱਪੜੇ ਪਾਉਣੇ ਚੰਗੀ ਗੱਲ ਵਾ? ਜੇ ਇੱਕ ਵਾਰੀ ਮੰਨ ਲਓ ਪਾ ਕੇ ਗਏ ਜੇ ਤੁਸੀਂ ਤੇ ਘੱਟਾ ਨਹੀਂ ਪੈਂਦਾ ਉੱਤੇ?
ਤੂੰ ਮੈਨੂੰ ਕਮ ਸੇ ਕਮ ਪੁੱਛ ਤੇ ਲਿਆ ਕਰ ਵੀ ਕਿਹੜਾ ਧੋਣ ਵਾਲਾ ਕਿਹੜਾ ਨਹੀਂ, ਤੈਨੂੰ ਮੈਂ ਆਪੇ ਹੱਥ 'ਚ ਫੜਾ ਦਿਆ ਕਰੂੰਗਾ।
ਤੁਹਾਨੂੰ ਨਾ ਭੱਲ ਨਹੀਂ ਪਚਣ ਡਈ, ਤੁਹਾਨੂੰ ਤੇ ਉਹੋ ਜਿਹੀ ਜਨਾਨੀ ਚਾਹੀਦੀ ਸੀ ਜਿਹੜੀ ਤੁਹਾਨੂੰ ਆਪਣੇ ਇਸ਼ਾਰਿਆਂ ਤੇ ਨਚਾਉਂਦੀ।
ਫੜ ਕੇ ਰੰਗ ਉਡਾ ਛੱਡੇ ਤੂੰ ਲੀੜਿਆਂ ਦੇ।
ਰੰਗ ਉਡਾ ਛੱਡੇ ਆ।
ਕੀ ਇਹਨਾਂ ਨੂੰ ਕੀ ਲੱਗਾ ਹੁੰਦਾ ਵਾ, ਕੋਈ ਗੱਲ ਵੀ ਨਹੀਂ ਗੀ। ਹੁਣ ਠੰਡ ਹੋ ਗਈ, ਹੁਣ ਕਿਹੜੀ ਗਰਮੀ ਇੰਨੀ।
ਕੋਈ ਨਹੀਂ, ਹੁਣ ਗੰਦੇ ਪਾਇਆ ਕਰੋਗੇ, ਮੈਂ ਵੀ ਨਹੀਂ ਧੋਣੇ ਹੁਣ ਤੁਹਾਡੇ।
ਉਹ ਯਾਰ, ਲੀੜਾ ਉਦੋਂ ਧੋਈਦਾ ਜਦੋਂ ਬੰਦਾ ਲਾਹ ਕੇ ਤੇ ਬਾਹਰ ਸੁੱਟ ਦਿੰਦਾ ਵੀ ਯਾਰ ਧੋ ਦੇ।
ਕੋਈ ਗੱਲ ਨਹੀਂ, ਫਿਕਰ ਨਾ।
ਇਹ ਥੋੜੇ ਅੱਗੋਂ ਕਿੱਲੀਆਂ ਤੇ ਲਾਹ ਤੇ ਸੱਤਿਆਨਾਸ਼ ਕਰੀ ਜਾਂਦੀ ਕੰਮ ਸਾਰੇ ਦਾ।
ਕਿੱਦਾਂ ਪੈਂਦੇ ਆ ਮੈਨੂੰ ਉੱਡ ਉੱਡ ਕੇ। ਨਹੀਂ, ਉਹ ਜਨਾਨੀਆਂ ਚੰਗੀਆਂ ਵਾ ਜਿਹੜੀਆਂ ਬੰਦਿਆਂ ਨੂੰ ਇਸ਼ਾਰਿਆਂ ਤੇ ਨਚਾਉਂਦੀਆਂ, ਜਿਹੜੀਆਂ ਬੰਦਿਆਂ ਕੋਲ ਸਾਰੇ ਕੰਮ ਕਰਾਉਂਦੀਆਂ ਹਨਾ, ਉਹਨਾਂ ਦੀ ਜੁਰਤ ਨਹੀਂ ਹੁੰਦੀ ਜਨਾਨੀ ਗਾੜੀ ਕੋਈ ਬਣ ਕੇ। ਤੇ ਜੇ ਮੈਂ ਕਹਿੰਦੀ ਕੁਛ ਨਹੀਂ, ਤੁਹਾਡੇ ਆਖੇ ਲੱਗਣੀ, ਤੁਸੀਂ ਸਿਰ ਤੇ ਚੜ੍ਹੀ ਜਾਣ ਡਏ ਜੇ।
ਉਹ ਜਾ ਜਾ, ਆਪਣਾ ਦਿਮਾਗ ਨਾ ਆਪਣੇ ਕੋਲ ਰੱਖਿਆ ਕਰ। ਨਾਲੇ ਕਿਸੇ ਦੀ ਗੱਲ ਨਹੀਂ ਕਰੀਦੀ ਹੁੰਦੀ, ਆਪਣੇ ਘਰ ਦੀ ਗੱਲ ਕਰੀਦੀ ਹੁੰਦੀ ਹੈ।
ਅਜੇ ਮੈਂ ਮਾੜਾ ਕੁਛ ਨਹੀਂ ਕੀਤਾ, ਸਫਾਈ ਕੀਤੀ ਆ, ਕੱਪੜਾ ਲੀੜਾ ਧੋਤਾ ਵਾ। ਸਵੇਰ ਦੀ ਫਾਹੇ ਲੱਗੀ ਆ।
ਪਰ ਲੀੜਾ ਧੋਣ ਲੱਗਾ ਥੋੜਾ ਬਹੁਤਾ ਪੁੱਛ ਲਿਆ ਕਰ ਮੈਨੂੰ।
ਪੁੱਛ ਲਿਆ ਕਰ।
ਗੱਲ ਦਿਮਾਗ ਖਰਾਬ ਦੀਆਂ ਗੱਲਾਂ।
ਪਤਾ ਨਹੀਂ ਕਿੱਥੋਂ ਸੜੇ ਆਏ ਆ, ਆਣ ਕੇ ਤੇ ਸਿੱਧਾ ਹੀ ਮੇਰੇ ਗਲ ਪੈ ਗਏ ਆ। ਕੋਈ ਨਹੀਂ, ਗਾਂਹ ਤੋਂ ਮੈਂ ਧੋਇਆ ਨਹੀਂ ਕਰਨੇ, ਆਪੇ ਕੱਢ ਕੇ ਫੜਾਇਆ ਕਰੋਗੇ ਨਾ, ਫੇਰ ਵੇਖਿਆ ਕਰੂੰਗੀ ਧੋਣੇ ਆ ਕਿ ਨਹੀਂ ਧੋਣੇ। ਕਿਹਦਾ ਫੋਨ ਆਉਣ ਡਿਆ ਵਾ? ਲੈ, ਆ ਤੇ ਮੁੰਡੇ ਦੀ ਭੈਣ ਦਾ ਫੋਨ ਆ। ਹੁਣ ਕੀ ਕਰਾਂ, ਕੀ ਕਵਾਂ ਵਿਚਾਰੀ ਨੂੰ ਮੈਂ? ਮੈਂ ਚੁੱਕਦੀ ਨਹੀਂ ਫੋਨ, ਰਹਿਣ ਹੀ ਦਿੰਨੀ ਆ। ਨਾ ਕੋਈ ਗੱਲ ਦਾ ਪਤਾ ਲੱਗਣ ਡਿਆ ਨਾ ਹੋਰ, ਪਤਾ ਨਹੀਂ ਕੀ ਚਾਹੁੰਦੇ ਆ ਨਵ ਦੇ ਮਾਂ ਪਿਓ। ਚੰਗਾ ਭਲਾ ਤੇ ਹੈਗਾ ਸਭ ਕੁਛ। ਲੈ, ਆ ਫੇਰ ਫੋਨ ਆ ਗਿਆ ਈ। ਹੁਣ ਕੀ ਕਰਾਂ? ਏਦਾਂ ਕਰਦੀ ਆ, ਚੁੱਕ ਕੇ ਨਾ ਟਾਲ ਮਟੋਲ ਜਿਹਾ ਕਰ ਦਿੰਨੀ ਮਾੜਾ ਮੋਟਾ।
ਹੈਲੋ, ਸਤਿ ਸ਼੍ਰੀ ਅਕਾਲ ਪੁੱਤ। ਹਾਂ ਪੁੱਤ, ਠੀਕ ਠਾਕ, ਤੂੰ ਆਪਣਾ ਸੁਣਾ। ਹਾਂਜੀ ਹਾਂਜੀ, ਵਧੀਆ ਵਧੀਆ। ਹਾਂ, ਨਹੀਂ ਮੈਂ ਗਈ ਸੀ, ਹਾਂ ਗਈ ਸੀ ਮੈਂ ਨਵ ਘਰ। ਆਹੋ, ਹੋਈ ਆ ਗੱਲ ਮੇਰੀ। ਹਾਂਜੀ। ਉਹ ਪੁੱਤ ਤੈਨੂੰ ਪਤਾ ਹੀ ਆ ਨਾ ਫਿਰ ਵੀ ਵਿਆਹ ਦੀ ਗੱਲ ਵਾ, ਸਾਰੀ ਉਮਰ ਦਾ ਸਵਾਲ ਹੁੰਦਾ ਧੀਆਂ ਪੁੱਤਾਂ ਦਾ, ਤੇ ਫਿਰ ਥੋੜਾ ਟਾਈਮ ਤੇ ਪੁੱਤ ਲੱਗਦਾ ਹੀ ਆ, ਹਨਾ। ਹਾਂ, ਨਹੀਂ ਕੋਈ ਗੱਲ ਨਹੀਂ, ਹੋ ਹੀ ਜਾਣਾ ਵਾ ਸਾਰਾ ਕੁਛ, ਵਧੀਆ ਵਾ, ਕਿਹੜਾ ਮਾੜਾ ਵਾ ਕੁਛ। ਨਹੀਂ, ਮੈਨੂੰ ਤੇ ਬੜਾ ਪਸੰਦ ਆ ਸਾਰਾ ਕੁਛ। ਪਰ ਇੱਕ ਗੱਲ ਵਾ ਨਾ ਪੁੱਤ, ਹੁਣ ਮੈਂ ਤਾਂ ਉਹਨਾਂ ਨੂੰ ਕਿਹਾ, ਸਾਰਾ ਕੁਛ ਦੱਸਿਆ ਵਾ, ਹੁਣ ਅਗਲਿਆਂ ਨੇ ਆਪ ਹੀ ਪਤਾ ਪੁਤਾ ਕਰਾਉਣਾ ਹੋਊਗਾ, ਹਨਾ। ਹਾਂ, ਨਹੀਂ ਕੋਈ ਗੱਲ ਨਹੀਂ, ਇੱਕ ਅੱਧੇ ਦਿਨ ਤੱਕ ਤੈਨੂੰ ਮੈਂ ਦੱਸ ਦੂੰਗੀ ਸਾਰਾ ਕੁਛ। ਹਾਂਜੀ ਹਾਂਜੀ, ਨਹੀਂ ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਹਾਂ, ਵਧੀਆ ਵਾ ਸਾਰਾ ਕੁਛ ਪੁੱਤ, ਤੁਸੀਂ ਕਿਹੜੇ ਮਾੜੇ ਜੇ। ਹਾਂ, ਮਾਲਕ ਨੇ ਸਭ ਕੁਛ ਤੁਹਾਨੂੰ ਦਿੱਤਾ ਵਾ, ਕੋਈ ਕਮੀ ਥੋੜਾ ਕਿਸੇ ਚੀਜ਼ ਦੀ। ਹੀਰੇ ਵਰਗਾ ਤੁਹਾਡਾ ਮੁੰਡਾ ਵਾ। ਹਾਂ, ਨਹੀਂ ਨਹੀਂ, ਕੋਈ ਗੱਲ ਨਹੀਂ, ਫੋਨ ਕਿਉਂ ਨਹੀਂ ਕਰਨਾ ਪੁੱਤ, ਮੈਂ ਕਰਨਾ ਸੀ ਫੋਨ। ਹਾਂ, ਬਸ ਮੈਂ ਇਹੋ ਡਈ ਸੀ ਵੇਖਣ ਵੀ ਚੱਲ ਉਧਰੋਂ ਭੈਣ ਜੀ ਹੁਣੀ ਕਹਿ ਹੀ ਦੇਣ, ਹਾਂ ਕਰ ਹੀ ਦੇਣ, ਤੇ ਚਲੋ ਕੜੀ ਪ੍ਰੋਗਰਾਮ ਰੱਖੀਏ ਕੋਈ, ਹਨਾ। ਮੈਂ ਤਾਂ ਕਰਕੇ ਨਹੀਂ ਕੀਤਾ ਫੋਨ। ਅੱਛਾ ਅੱਛਾ ਅੱਛਾ, ਠੀਕ ਆ, ਠੀਕ ਆ। ਚੱਲ ਕੋਈ ਨਹੀਂ ਪੁੱਤ, ਜਦੋਂ ਮੈਨੂੰ ਪਤਾ ਲੱਗਦਾ ਨਾ, ਮੈਂ ਉਸੇ ਵੇਲੇ ਫੋਨ ਕਰੂੰਗੀ ਫਿਰ, ਠੀਕ ਆ? ਚੰਗਾ ਪੁੱਤ, ਚੰਗਾ, ਸਤਿ ਸ੍ਰੀ ਅਕਾਲ। ਲੈ ਵੇਖਿਆ ਈ, ਕਿੱਡਾ ਵਧੀਆ ਟੱਬਰ ਵਾ, ਕਿੰਨੇ ਤਰੀਕੇ ਨਾਲ ਗੱਲ ਕਰਦੀ ਆ ਕੁੜੀ, ਕਿੰਨੀ ਸਿਆਣੀ ਆ। ਤੇ ਇਹਨਾਂ ਦਾ ਹਾਲ ਵੇਖ ਲਾ ਭੂਤਰ ਵਾਦੇ ਦਾ, ਹੈਂ? ਅਸੀਂ ਆਹ ਨਹੀਂ ਕਰਨਾ ਤੇ ਅਸੀਂ ਇਹ ਨਹੀਂ ਕਰਨਾ। ਆ ਸਨੀ ਕਿੰਨਾ ਵਿੱਚੋਂ ਈ ਓ ਪਵਾੜੇ ਪਾਉਣ ਡਿਆ ਪੂਰੇ। ਉਹਦੇ ਲਾਗੇ ਖਲੋ ਕੋ ਗਈ, ਹੱਦ ਹੋ ਗਈ ਤੇਰੇ ਵਾਲੀ। ਜੇ ਖਲੋ ਗਈ ਤੇ ਕੀ ਹੋ ਗਿਆ? ਇੰਨਾ ਦਿਮਾਗ ਘਟੀਆ ਇਹਦਾ ਤੇ ਗੱਲ ਨਹੀਂ ਕਰਨ ਵਾਲੀ।
ਮੋਟਰਸਾਈਕਲ ਨਾ ਹੌਲੀ ਕਰ। ਇੱਕ ਆ ਵੀ ਬੈਠਾ ਈ ਮੁੰਡਾ, ਇਹਨੂੰ ਵੀ ਪੁੱਛ ਲਈਏ ਮਾੜਾ ਜਿਹਾ, ਹੈਂ?
ਆਹੋ, ਇਹਦੇ ਨਾਲ ਕਰਾਂ ਗੱਲ ਭਲਾ।
ਇੱਥੇ ਲਾ ਦੇ। ਆ ਜਾ ਇੱਕ ਮਿੰਟ। ਹੋਰ ਵੀ ਜਵਾਨਾ, ਕੀ ਹਾਲ ਚਾਲ ਆ?
ਵਧੀਆ ਵਧੀਆ, ਤੁਸੀਂ ਸੁਣਾਓ?
ਠੀਕ ਠਾਕ ਆ?
ਹਾਂਜੀ ਹਾਂਜੀ। ਹੋਰ ਭਾਜੀ? ਵਧੀਆ ਜੀ। ਆ ਜਾਓ।
ਯਾਰ, ਅਸੀਂ ਨਾ ਇੱਕ ਕੰਮ ਆਏ ਹਾਂ ਇੱਥੇ।
ਦੱਸੋ।
ਇੱਥੇ ਇੱਕ ਮੁੰਡਾ ਪਿੰਦਰ ਵਾ।
ਪਿੰਦਰ ਤੇ ਸਾਡੇ ਪਿੰਡ 'ਚ ਦੋ ਜੇ, ਕਿਹੜਾ ਪਿੰਦਰ ਹੈ?
ਪਿੰਦਰ ਦੋ ਆ ਤੁਹਾਡੇ ਪਿੰਡ 'ਚ?
ਹਾਂਜੀ।
ਸਨੀ, ਤੇਰੇ ਕੋਲ ਫੋਟੋ ਹੈ ਕੋਈ?
ਫੋਟੋ ਤੇ ਡੈਡੀ ਹੈਗੀ ਆ।
ਵਿਖਾ ਭਲਾ।
ਆਹ ਵੇਖੋ ਭਾਜੀ।
ਆਹ ਤੇ ਭਾਜੀ ਸਾਡਾ ਗੁਆਂਢੀ ਹੈ।
ਤੁਹਾਡਾ ਗੁਆਂਢੀ ਆ?
ਹਾਂਜੀ ਹਾਂਜੀ, ਸਾਡੇ ਲਾਗੇ ਘਰ ਦੇ ਨਾਲ।
ਆ ਤੇ ਹੋਰ ਫਿਰ ਵਧੀਆ ਹੋ ਗਿਆ।
ਹਾਂਜੀ ਹਾਂਜੀ।
ਅੱਛਾ, ਸਾਨੂੰ ਜਵਾਨਾ ਇਹ ਗੱਲ ਦੱਸ ਵੀ ਇਹ ਬੰਦੇ ਕਿੱਦਾਂ ਦੇ ਆ?
ਬੰਦੇ ਬਹੁਤ ਵਧੀਆ ਜੀ।
ਚੰਗੇ ਬੰਦੇ?
ਬੰਦੇ ਬਹੁਤ ਵਧੀਆ, ਪੈਲੀ ਪੂਲੀ ਵੀ ਸਾਰਾ ਕੁਝ ਹੈਗਾ ਬੰਦਾ।
ਅੱਛਾ।
ਮੁੰਡਾ ਉਦਾਂ ਵੀ ਕਾਲਜ ਮੁੰਡਾ ਮਿਹਨਤੀ ਹੈ।
ਅੱਛਾ।
ਕੰਮ ਕਰਦਾ, ਨਾ ਕਿਸੇ ਮੁੰਡਿਆਂ ਕੋਲ ਖਲੋਂਦਾ ਨਾ ਜਾਂਦਾ, ਜਿੱਦਾਂ ਅੱਜ ਪਤਾ ਤੁਹਾਨੂੰ ਮੋੜਾਂ ਤੇ ਖਲੋਂਦੇ ਮੁੰਡੇ।
ਸਾਨੂੰ ਕਿਸੇ ਨੇ ਦੱਸਿਆ ਸੀ ਵੀ ਮੁੰਡਾ ਕਾਲਜ ਪੜ੍ਹਦਾ ਵਾ।
ਪੜ੍ਹਦਾ, ਪੜ੍ਹਦਾ ਜੀ।
ਸਹੀ ਗੱਲ ਵਾ ਇਹ?
ਹਾਂਜੀ, ਹਾਂਜੀ।
ਮੈਂ ਕਿਹਾ ਕਿਤੇ ਲੋਫਰਪੁਣਾ ਤਾਂ ਨਹੀਂ ਕਰਦਾ?
ਨਹੀਂ, ਮੁੰਡਾ ਆਪਣੀ ਆਣ ਕੇ ਕਾਲਜੋਂ ਪੈਲੀ 'ਚ ਕੰਮ ਕੁੰਮ ਜਿੱਦਾਂ ਕਣਕਾਂ ਕੁਣਕਾਂ ਦਾ ਤੁਹਾਨੂੰ ਪਤਾ ਹੁੰਦਾ ਚੰਮ ਚੱਲਣ।
ਅੱਛਾ।
ਉਹਨੇ ਨਹੀਂ ਮੁੰਡੇ ਨੇ ਕਿਤੇ ਨਾ ਕਿਸੇ ਦੇ ਮੁੰਡੇ ਦੇ ਲਾਗੇ ਖਲੋਣਾ। ਆਪਣੇ ਮਤਲਬ ਕੰਮ ਨਾਲ ਮਤਲਬ ਰੱਖਦਾ ਜੀ।
ਇਹ ਦੱਸ ਵੀ ਨਸ਼ਿਆਂ ਪੱਤਿਆਂ ਤੋਂ ਬਚਿਆ ਵਾ?
ਨਾ ਨਾ, ਮੁੰਡਾ ਬਹੁਤ ਵਧੀਆ ਜੀ। ਦੱਸੋ ਕੰਮ ਕਿਹੜਾ ਹੈ ਜੀ?
ਉਹ ਕੰਮ ਹੁਣ ਤੈਨੂੰ ਕੀ ਦੱਸੀਏ, ਜੇ ਹੁਣ ਅਸੀਂ ਤੇਰੇ ਲਾਗੇ ਖਲੋ ਹੀ ਗਏ ਆਂ, ਪੁੱਛ ਵੀ ਲਿਆ ਤੈਨੂੰ ਸਾਰਾ ਕੁਝ। ਅਸੀਂ ਯਾਰ ਕੁੜੀ ਦਾ ਰਿਸ਼ਤਾ ਕਰਦੇ ਫਿਰਦੇ ਆਂ।
ਫੇਰ ਕਰ ਦੋ, ਬਹੁਤ ਵਧੀਆ ਮੁੰਡਾ ਜੀ।
ਅੱਛਾ।
ਤੇ ਬਾਕੀ ਤੁਹਾਨੂੰ ਪਤਾ ਪਿੰਡ 'ਚ ਲਾਗਤਬਾਜ਼ੀ ਵੀ ਹੁੰਦੀ ਹੈ। ਤੇ ਜੋ ਪੁੱਛਣਾ ਕਿਸੇ ਨੂੰ ਹੋਰ ਵੀ ਪੁੱਛ ਲਓ, ਪਰ ਮੁੰਡਾ ਨਹੀਂ ਜੇ ਛੱਡਣ ਵਾਲਾ।
ਨਹੀਂ, ਉਦਾਂ ਤੇ ਅਸੀਂ ਨਾ ਦੋਵਾਂ ਤਿੰਨਾਂ ਨੂੰ ਪੁੱਛ ਕੇ ਆਏ ਆਂ ਪਿੱਛੋਂ।
ਹਾਂਜੀ।
ਤੇ ਉਹਨਾਂ ਨੇ ਸਾਰਿਆਂ ਸਿਫਤ ਹੀ ਕੀਤੀ ਹੈ।
ਨਹੀਂ, ਮੁੰਡਾ ਬਹੁਤ ਵਧੀਆ ਜੀ।
ਕਿਉਂ ਸੰਨੀ, ਕਰ ਲਾ ਹੁਣ ਗੱਲ।
ਨਾ ਕੋਈ ਵੈਰ ਵੂਰ ਤੇ ਨਹੀਂ ਪਿੰਡ 'ਚ ਇਹਦਾ, ਕੋਈ ਲੜਾਈ ਝਗੜਾ, ਕੋਈ ਪਰਚਾ ਪੁਰਚਾ?
ਨਹੀਂ ਨਹੀਂ, ਇਹੋ ਜਿਹੀ ਗੱਲ ਹੀ ਨਹੀਂ ਮੁੰਡੇ 'ਚ ਹੈ।
ਆ ਕੋਈ ਇਹੋ ਜਿਹੀ ਗੱਲ ਨਾ ਹੋਏ ਵੀ ਕਿਤੇ ਥਾਣਿਆਂ ਠੂਣਿਆਂ 'ਚ ਫਿਰਦਾ ਹੋਏ ਜਾਂ ਹਨਾ, ਡਰ ਹੀ ਆਉਂਦਾ ਨਾ।
ਤੁਹਾਨੂੰ ਦੱਸਿਆ ਮੁੰਡਾ ਕਾਲਜੋਂ ਆਣ ਕੇ ਨਾ ਉਹਨੇ ਆਪਣਾ ਘਰ ਦਾ ਕੰਮ ਕਰਨਾ, ਕੋਈ ਇਹ ਮੁੰਡੇ ਕੋਲ ਵੀ ਨਹੀਂ ਖਲੋਂਦਾ ਅੱਜ ਕੱਲ੍ਹ।
ਪੈਲੀ ਭਾਜੀ ਕਿੰਨੀ ਕੁ ਵਾ?
ਭਾਜੀ ਪੈਲੀ ਬਥੇਰੀ ਇਹਨਾਂ ਦੀ, ਪੈਲੀ ਦੀ ਨਾ ਟੈਨਸ਼ਨ ਲਓ ਤੁਸੀਂ। ਪੈਲੀ ਆਹ ਪਿੰਡ ਦੇ ਨਾਲ ਵੀ ਸਾਰੀ ਉਹਨਾਂ ਦੀ ਜੇ, ਤੇ ਪਰੇ ਵੀ ਇੱਕ ਉਹ ਮੋਟਰ ਲੱਗੀ ਜੇ।
ਠੀਕ ਆ, ਠੀਕ ਆ।
ਹਾਂਜੀ।
ਪੈਲੀ ਤੇ ਆਹ ਤੇ ਯਾਰ ਰੋਡ ਦੇ ਨਾਲ ਪੈਲੀ ਇਹਨਾਂ ਦੀ ਆ?
ਇਹ ਸਾਰੀ ਇਹਨਾਂ ਦੀ ਨਾਲ ਨਾਲ ਪਿੰਡ ਦੇ ਦੁਆਲੇ ਦੁਆਲੇ।
ਮੈਨੂੰ ਜਵਾਨਾ ਹੁਣ ਤੂੰ ਇਹ ਗੱਲ ਦੱਸ।
ਹਾਂਜੀ।
ਤੇ ਫਿਰ ਆਪਾਂ ਰਿਸ਼ਤਾ ਕਰ ਦਈਏ?
ਕਰ ਦੋ, ਕਰ ਦੋ ਤੁਸੀਂ।
ਚਲੋ ਠੀਕ ਆ।
ਬਹੁਤ ਵਧੀਆ ਜੀ।
ਚਲੋ ਕਿਸੇ ਨਾਲ ਗੱਲਬਾਤ ਨਾ ਕਰਿਓ ਤੁਸੀਂ, ਚੱਲੀਏ ਸੰਨੀ?
ਨਹੀਂ ਨਹੀਂ, ਕੋਈ ਗੱਲ ਨਹੀਂ।
ਚਲੋ।
ਬਹਿ ਜਾਓ, ਚਾਹ ਪਾਣੀ ਪੀਈਏ।
ਬਸ ਠੀਕ ਆ, ਚੰਗਾ।
ਮਿਹਰਬਾਨੀ ਤੁਹਾਡੀ।
ਚੰਗਾ ਭਾਜੀ।
ਕੋਈ ਗੱਲ, ਆ ਜਾ ਭਾਈ। ਸੰਨੀ, ਮੈਂ ਕਿਹਾ ਯਾਰ ਸਾਰਿਆਂ ਸਿਫਤ ਕੀਤੀ ਆ।
ਆਹੋ।
ਕਿਸੇ ਨੇ ਨਹੀਂ ਕਿਹਾ ਵੀ ਕੋਈ ਮਾੜੀ ਚੰਗੀ ਗੱਲ ਆ।
ਇਹ ਗੱਲ ਸਹੀ ਹੈ ਡੈਡੀ।
ਇੱਥੋਂ ਹੀ ਮੋੜ ਲਾ ਹੁਣ, ਗਾਂਹ ਨਹੀਂ ਆਪਾਂ ਕਿਸੇ ਨੂੰ ਪੁੱਛਣਾ ਹੈ, ਮੁੜੀਏ ਗਾਂਹ।
ਸਹੀ ਆ।
ਚਲ ਆ।
ਇੱਕ ਇਹਨਾਂ ਲੱਗਦੀ ਹੋਈ ਤੇ ਕਿਸੇ ਬੰਦੇ ਨੇ ਵੀ ਮਾੜਾ ਕਹਿ ਤਾ ਨਾ, ਤੁਹਾਡੇ ਮਨ 'ਚ ਫੇਰ ਕੋਈ ਨਾ ਕੋਈ ਵਹਿਮ ਆ ਜਾਣਾ।
ਆ ਜਾ ਹੁਣ ਤੂੰ, ਕੋਈ ਗੱਲ ਨਹੀਂ।
ਚਾਰਾਂ ਪੰਜਾਂ ਬੰਦਿਆਂ ਨੂੰ ਅਸੀਂ ਪੁੱਛਿਆ ਵਾ ਤੇ ਮੁੰਡਾ ਕਿਸੇ ਨੇ ਨਹੀਂ ਨਿੰਦਿਆ।
ਚੱਲ, ਰੋਟੀ ਦੇ ਕੇ ਆਵਾਂ ਇਹਨੂੰ। ਖਾਧੀ ਨਹੀਂ ਗੀ ਸਵੇਰ ਦੀ ਇਹਨੇ। ਲੈ ਨਾ, ਰੋਟੀ ਖਾ ਲਾ।
ਨਹੀਂ ਭਾਬੀ ਜੀ, ਮੈਂ ਨਹੀਂ ਖਾਣੀ।
ਦੱਸ ਹਾਂ, ਨਾਰਾਜ਼ਗੀ ਤੇ ਨਹੀਂ ਮੇਰੇ ਨਾਲ ਵਾ, ਰੋਟੀ ਨਾਲ ਥੋੜੀ ਆ, ਰੋਟੀ ਤੇ ਖਾ ਲਾ।
ਕੋਈ ਗੱਲ ਨਹੀਂ, ਮੈਂ ਆਪੇ ਬਾਅਦ ਵਿੱਚ ਖਾ ਲਾਂਗੀ, ਲੈ ਜਾਓ ਤੁਸੀਂ, ਹਲੇ ਨਹੀਂ ਮੈਨੂੰ ਭੁੱਖ ਨਹੀਂ ਹੈਗੀ।
ਚੱਲ ਮੈਂ ਲਿਆਂਦੀ ਆ ਪਾ ਕੇ, ਖਾ ਲਾ, ਸਵੇਰ ਦੀ ਖਾਧੀ ਨਹੀਂ ਤੂੰ।
ਮੈਨੂੰ ਭੁੱਖ ਹੀ ਨਹੀਂ ਹੈਗੀ ਤੇ।
ਚੱਲ ਤੇਰਾ ਜਦੋਂ ਜੀ ਕਰੂਗਾ ਨਾ।
ਕਿੱਦਾਂ ਖਾ ਲਾਂ?
ਚੱਲ ਠੀਕ ਆ ਭੈਣੇ, ਜਦੋਂ ਜੀ ਕਰੂਗਾ ਉਦੋਂ ਖਾ ਲਈਂ।
ਜਦੋਂ ਮੈਂ ਇੱਕ ਵਾਰੀ ਕਿਹਾ ਮੈਂ ਨਹੀਂ ਖਾਣੀ ਹੈਗੀ, ਤਾਂ ਐਵੇਂ ਬਾਰ-ਬਾਰ ਕਹੀ ਜਾਂਦੇ ਖਾ ਲਾ, ਪਤਾ ਵੀ ਹੈਗਾ ਇਹਨਾਂ ਨੂੰ, ਜਾਣ ਬੁੱਝ ਕੇ ਡਏ ਨੇ ਸਤਾਉਣ ਮੈਨੂੰ।
ਹੱਦ ਆ, ਦੱਸ ਮੈਂ ਰੋਟੀ ਲੈ ਕੇ ਗਈ ਆਂ ਤੇ ਰੋਟੀ ਨਹੀਂ ਖਾਧੀ। ਗੁੱਸਾ ਸ਼ਦੈਣ ਤੇਰਾ ਮੇਰੇ ਨਾਲ ਵਾ, ਰੋਟੀ ਨਾ ਮੈਂ ਕੱਢਣ ਡਈ ਆਂ। ਨਾਲੇ ਮੈਂ ਕਿਹੜਾ ਕੋਈ ਮਾੜਾ ਕੀਤਾ ਵਾ? ਮੈਂ ਤੇ ਬਥੇਰਾ ਸਮਝਾਇਆ ਉਹਨਾਂ ਨੂੰ, ਹੁਣ ਉਹ ਵੀ ਨਹੀਂ ਮੇਰੇ ਆਖੇ ਲੱਗਦੇ। ਮੈਂ ਦੱਸ ਕੀ ਕਰਾਂ?
ਮੈਂ ਕਿਹਾ ਪਾਣੀ ਲਿਆਵਾਂ?
ਨਹੀਂ, ਆਏ ਹਾਏ, ਪਾਣੀ ਤਾਂ ਨਹੀਂ ਪੀਤਾ ਵਾ।
ਜਿੱਧਰ ਗਏ, ਕੀਤਾ ਪਤਾ ਕੋਈ?
ਪਤਾ ਕਰ ਲਿਆ ਸਾਰਾ ਹੀ।
ਕੀ ਦੱਸਦੇ?
ਅਸੀਂ ਤੇ ਜਿੰਨਿਆਂ ਨੂੰ ਵੀ ਪੁੱਛਿਆ ਨਾ, ਸਾਰਿਆਂ ਨੇ ਸਿਫਤ ਕੀਤੀ ਆ।
ਹੋਰ ਦੋਵਾਂ ਤਿੰਨਾਂ ਨੂੰ ਪੁੱਛ ਲੈਣਾ, ਕਿਸੇ ਵੇਲੇ ਇਹ ਨਾ ਵੀ ਉਹਨਾਂ ਦੇ ਆਪਣੇ ਹੋਵੇ ਕੋਈ ਭੈਣ ਭਰਾ ਤੇ ਉਹਨਾਂ ਦੀ ਸਿਫਤ ਕਰ ਛੱਡਣ, ਪਤਾ ਨਹੀਂ ਹੁੰਦਾ।
ਚੌਂ ਪੰਜਾਂ ਨੂੰ ਪੁੱਛ ਕੇ ਆਏ ਆ।
ਹਾਂ।
ਮੁੜ ਕੇ ਅਖੀਰ ਤੇ ਆਣ ਕੇ ਨਾ ਇੱਕ ਮੁੰਡਾ ਇਦਾਂ ਬੈਠਾ ਸੀ ਮੋਟਰ ਤੇ।
ਅੱਛਾ ਅੱਛਾ।
ਉਹਦੇ ਨਾਲ ਅਸੀਂ ਗੱਲ ਕੀਤੀ। ਤੇ ਉਹ ਫਿਰ ਆਂਦਾ ਵੀ ਸਾਡਾ ਜੋ ਗੁਆਂਢੀ ਆ ਮੁੰਡਾ ਜਿਹਦੇ ਵੱਲੋਂ ਤੁਸੀਂ ਪੁੱਛਣ ਡਏ ਹੋ।
ਅੱਛਾ।
ਫੋਟੋ ਵਿਖਾਲੀ ਨਾ ਅਸੀਂ।
ਅੱਛਾ ਅੱਛਾ।
ਤੇ ਕਹਿੰਦਾ ਵੀ ਮੁੰਡਾ ਬੜਾ ਵਧੀਆ ਜੇ। ਕਾਲਜ ਪੜ੍ਹਦਾ ਵਾ। ਤੇ ਕਹਿੰਦਾ ਵੀ ਸਾਰੀ ਦਿਹਾੜੀ ਕਾਲਜੋਂ ਆਣ ਕੇ ਤੇ ਆਪਣੇ ਕੰਮ ਕਾਰ ਨਾਲ ਮਤਲਬ ਰੱਖਦਾ, ਆਪਣੀਆਂ ਪੈਲੀਆਂ 'ਚ ਰਹਿੰਦਾ ਵਾ।
ਤੇ ਪੈਲੀ ਪੂਲੀ ਵੱਲੋਂ ਪੁੱਛਣਾ ਸੀ।
ਪੈਲੀ ਦੀ ਕਹਿੰਦਾ ਕੋਈ ਚਿੰਤਾ ਨਾ ਕਰੋ, ਜ਼ਮੀਨ ਆਂਦਾ ਬਥੇਰੀ ਖੁੱਲ੍ਹੀ ਆ।
ਅੱਛਾ, ਓਦਾਂ ਪੁੱਛਣਾ ਸੀ, ਨਸ਼ੇ ਪਾਣੀ ਤੋਂ ਤੇ ਬਚਿਆ ਹੋਊਗਾ?
ਮੁੰਡਾ ਕਹਿੰਦਾ ਬਿਲਕੁਲ ਸਾਫ ਸੁਥਰਾ ਵਾ। ਬਾਕੀ ਕਹਿੰਦਾ ਵੀ ਇਹ ਨਹੀਂ ਕਿ ਕੋਈ ਉਹਨਾਂ ਦਾ ਕੋਈ, ਪਿੰਡਾਂ 'ਚ ਲਗਤਬਾਜ਼ੀਆਂ ਵੀ ਨਿੱਕੀਆਂ ਮੋਟੀਆਂ ਹੁੰਦੀਆਂ, ਕੋਈ ਉਹੋ ਜਿਹਾ ਬੰਦਾ ਟੱਕਰ ਜੇ ਤੇ ਭਾਵੇਂ ਕਹਿੰਦਾ ਵੀ ਉਹ ਬੰਦਾ ਚੂਲ ਮਾਰ ਦੇ, ਨਹੀਂ ਤੇ ਆਂਦਾ ਵੀ ਉਹ ਮੁੰਡੇ ਦੀ ਨਾ ਕੋਈ ਸਿਫਤ ਨਹੀਂ ਕੀਤੀ ਜਾ ਸਕਦੀ।
ਚੱਲ ਇਹ ਤੇ ਫਿਰ ਵਧੀਆ ਹੋਇਆ, ਤੇ ਹੁਣ ਗਾਂਹ ਕੀ ਕਰਨਾ ਵਾ?
ਗਾਂਹ ਕੀ ਕਰਨਾ ਵਾ? ਵੀ ਬੜਾ ਵਧੀਆ ਵਾ, ਇੱਕ ਨੌਕਰੀ ਨਹੀਂ ਗੀ, ਪੜ੍ਹਨ ਲਿਖਣ ਡਿਆ ਵਾ, ਕੀ ਪਤਾ ਨੌਕਰੀ ਵੀ ਮਿਲ ਜੇ, ਨਾ ਵੀ ਮਿਲੂਗੀ ਤੇ ਜ਼ਮੀਨ ਮਰਲਾ ਚੰਗਾ ਵਾ, ਕੋਈ ਗੱਲ ਹੀ ਨਹੀਂ, ਕੁੜੀ ਸੌਖੀ ਰਹੂਗੀ।
ਚੱਲ ਵੇਖ ਲਓ ਹੁਣ ਸੋਚ ਸਮਝ ਕੇ, ਕੋਈ ਕਾਹਲੀ ਨਹੀਂ ਕਰਨੀ, ਇਹ ਕੋਈ ਕਾਹਲੀ ਵਾਲਾ ਕੰਮ ਨਹੀਂਗਾ।
ਤੇ ਚੁੱਪ ਕਰਕੇ ਤਾਂ ਉਹਨਾਂ ਨਾਲ, ਜੀਵਨ ਹੋਣਾਂ ਨਾਲ ਗੱਲ ਕਰੋ।
ਹਾਂ।
ਤੇ ਉਹਨਾਂ ਨੂੰ ਕਹੋ ਵੀ ਤੁਸੀਂ ਲੱਗੋ ਅੱਗੇ ਤੇ ਕਰੋ ਰਿਸ਼ਤਾ ਤੇ ਵਿਆਹ ਕਰੀਏ।
ਤੁਸੀਂ ਮਨਜਿੰਦਰ ਨਾਲ ਆਪੇ ਕਰਿਓ, ਉਹਨੇ ਆਪੇ ਜੀਵਨ ਨਾਲ ਕਰ ਲੈਣੀ, ਮੇਰਾ ਨਹੀਂ ਜੀਵਨ ਨੂੰ ਕਹਿਣ ਨੂੰ ਜੀ ਕਰਦਾ।
ਚੱਲ ਮੈਂ ਕਰ ਲਾਂਗਾ, ਕੋਈ ਗੱਲ ਨਹੀਂ।
ਆਹੋ, ਫਿਰ ਵੀ ਹਲੇ ਜਿਹੜਾ ਮਨਜਿੰਦਰ ਉਹ ਹੋਰ ਹਿਸਾਬ ਦਾ ਵਾ। ਤੇ ਸਨੀ ਵੱਲੋਂ ਕਿੱਦਾਂ, ਉਹ ਖੁਸ਼ ਵਾ?
ਸਨੀ ਤੇ ਹੁਣ ਬਿਲਕੁਲ ਐ ਨਾ, ਕੋਈ ਗੱਲ ਹੀ ਨਹੀਂ।
ਅੱਛਾ।
ਕਹਿੰਦਾ ਡੈਡੀ ਹੈ ਹੀ ਬੜਾ ਵਧੀਆ ਵਾ ਤੇ ਸੈੱਟ ਵਾ, ਹੁਣ ਨਹੀਂ ਕੋਈ ਅੜਚਣ।
ਅੱਛਾ।
ਸਾਰਾ ਹੀ ਕੰਮ ਠੀਕ ਠਾਕ ਵਾ, ਨਾਲੇ ਥਾਂ ਚੰਗਾ ਵਾ।
ਆਹੋ, ਇਹ ਤੇ ਫਿਰ ਵਧੀਆ ਸਗੋਂ, ਹੋਰ ਸਾਨੂੰ ਕੀ ਚਾਹੀਦਾ।
ਤੇ ਤੂੰ ਏਦਾਂ ਕਰ, ਰੋਟੀ ਪੱਕੀ ਆ?
ਰੋਟੀ ਪੱਕੀ।
ਜਾ ਪਾ ਕੇ ਤੇ ਡਰਾਇੰਗ ਰੂਮ 'ਚ ਰੱਖ ਦੇ, ਮੈਂ ਹੱਥ ਧੋ ਕੇ ਆਉਂਦਾ।
ਚਲੋ ਕੋਈ ਨਹੀਂ, ਪੱਕੀ ਮੈਂ ਪਾ ਕੇ ਲਿਆਉਣੀ, ਤੁਸੀਂ ਬਹੋ ਜਾ ਕੇ, ਹੈਂ।
ਆ ਗਿਆ, ਆ ਗਿਆ ਮੈਂ।